ਸਰ, ਹੁਣ ਇੱਕ ਵੱਡਾ ਸਵਾਲ ਇਹ ਹੈ ਕਿ ਕੀ ਦਲਿਤ ਹਿੰਦੂ ਹਨ?
ਇਹ ਸਵਾਲ ਡਾਕਟਰ ਭੀਮ ਰਾਓ ਅੰਬੇਡਕਰ ਹੋਰਾਂ ਦੇ ਮੂਹਰੇ ਸਨਮੁਖ ਮੂੰਹ ਅੱਡੀ ਖੜਾ ਸੀ ਕਿ ਜੇ ਹਿੰਦੁਸਤਾਨ ਦਾ ਦਲਿਤ ਹਿੰਦੂ ਹੈ ਤਾਂ ਫਿਰ ਉਹਦੇ ਨਾਲ ਇੰਨਾ ਵੱਡਾ ਭੇਦਭਾਵ ਉਹਦੇ ਧਰਮ ਵਿੱਚ ਕਿਉਂ ਕੀਤਾ ਜਾ ਰਿਹਾ?
ਜੀ ਜੀ ਹੂੰ ਹੂੰ
ਹਿੰਦੂ ਧਰਮ ਇੱਕ ਵੱਖਰੇ ਪ੍ਰੋਸੈਸ ਵਿੱਚ ਡਿਵੈਲਪ ਹੋਇਆ, ਉਹਦੀ ਡਿਵੈਲਪਮੈਂਟ ਨੂੰ ਸਮਝਿਆ ਜਾ ਸਕਦਾ ਹੈ।
ਹੂੰ ਹੂੰ
ਜਿਵੇਂ ਕ੍ਰਿਸਚੀਅਨ ਲੋਕਾਂ ਦੇ ਕੋਲ ਆਪਣੀ ਇੱਕ ਬਾਈਬਲ ਹੈ, ਮੁਹੰਮਦੀਅਨ ਲੋਕਾਂ ਕੋਲ ਆਪਣਾ ਕੁਰਾਨ ਮਜੀਦ ਹੈ, ਸਿੱਖਾਂ ਕੋਲ ਆਪਣਾ ਗੁਰੂ ਗ੍ਰੰਥ ਸਾਹਿਬ ਹੈ, ਇੱਦਾਂ ਹਿੰਦੂਆਂ ਕੋਲ ਕੋਈ ਇੱਕ ਆਪਣਾ ਗ੍ਰੰਥ ਨਹੀਂ ਗਾ।
ਸਰ, ਇੱਕ ਹੋਰ ਵੱਡਾ ਸਵਾਲ, ਹਿੰਦੂ ਧਰਮ ਅਨੁਸਾਰ ਚਾਰ ਯੁੱਗ ਜਿਹੜੇ ਨੇ ਉਹ ਮੰਨੇ ਜਾਂਦੇ ਨੇ, ਜਿਵੇਂ ਕਿ ਸਤਯੁਗ, ਤ੍ਰੇਤਾ ਯੁੱਗ, ਦੁਆਪਰ ਤੇ ਕਲਯੁਗ। ਤਾਂ ਅੰਬੇਡਕਰ ਸਾਹਿਬ ਕਹਿੰਦੇ ਨੇ ਕਿ ਇਹਨਾਂ ਚਾਰ ਯੁੱਗਾਂ 'ਚ ਜਿਹੜਾ ਕਲਯੁਗ ਹੈ ਉਹ ਸਭ ਤੋਂ ਬਿਹਤਰ ਹੈ। ਕਿਉਂ ਸਰ?
ਰਮਾਇਣ ਤੋਂ ਲੈ ਕੇ ਮਹਾਭਾਰਤ ਤੱਕ ਦੇ ਜਿੰਨੇ ਵੀ ਸਾਡੇ ਸਾਰੇ ਧਾਰਮਿਕ ਵੇਦ ਗ੍ਰੰਥ ਜੋ ਕੁਝ ਵੀ ਹੈ, ਉਸ ਸਾਰੇ ਦਾ ਤੇ ਹਿੰਦੂ ਧਰਮ ਦੀਆਂ ਪਰੰਪਰਾਵਾਂ ਦਾ ਜਿਹੜਾ ਅਧਿਐਨ ਕਰਾਂਗੇ ਤੇ ਫਿਰ ਅਸੀਂ ਇਹਦੇ ਮਰਮ ਤੱਕ, ਇਹਦੇ ਉਸ ਗਿਰੀ ਤੱਕ ਪਹੁੰਚ ਸਕਦੇ ਹਾਂ ਕਿ ਹਿੰਦੂ ਧਰਮ ਬੇਸਿਕਲੀ ਹੈ ਕੀ।
ਜੀ। ਹੂੰ
ਕਿ ਜਿਹੜਾ ਬ੍ਰਹਮਾ ਦੇ ਮੂੰਹ ਤੋਂ ਪੈਦਾ ਹੋਇਆ ਉਹ ਬ੍ਰਾਹਮਣ ਹੈ, ਜਿਹੜਾ ਬਾਹਾਂ ਤੋਂ ਪੈਦਾ ਹੋਇਆ ਉਹ ਕਸ਼ੱਤਰੀ ਹੈ, ਜਿਹੜਾ ਲੱਤਾਂ ਤੋਂ ਪੈਦਾ ਹੋਇਆ ਉਹ ਵੈਸ਼ ਹੈ, ਜਿਹੜਾ ਪੈਰਾਂ ਤੋਂ ਪੈਦਾ ਹੋਇਆ ਉਹ ਸ਼ੂਦਰ ਹੈ।
ਹੂੰ ਜੀ।
ਹੁਣ ਕੀ ਕੋਈ ਲੱਤਾਂ ਬਾਹਾਂ ਤੋਂ ਪੈਦਾ ਹੋ ਸਕਦਾ ਹੈ? ਇੱਕ ਪਹਿਲਾ ਸਵਾਲ ਲੌਜਿਕ ਦਾ ਸਵਾਲ ਸੀ।
ਹੂੰ ਜੀ।
ਹਿੰਦੂ ਧਰਮ ਬਾਰੇ ਕੰਮ ਕਰਨਾ ਅੰਬੇਦਕਰ ਲਈ, ਜਿਵੇਂ ਤੁਸੀਂ ਦੱਸਿਆ, ਇੱਕ ਔਖਾ ਕਾਰਜ ਸੀ, ਕਿਉਂਕਿ ਹਿੰਦੂ ਧਰਮ ਦੀ ਸ਼ੁਰੂਆਤ ਜੇ ਅਸੀਂ ਬ੍ਰਹਮਾ ਵਿਸ਼ਨੂੰ ਮਹੇਸ਼ ਤੋਂ ਮੰਨ ਲਈਏ ਤਾਂ ਇਹਦਾ ਜਿਹੜਾ ਪਹਿਲਾ ਗ੍ਰੰਥ ਅਵੇਲੇਬਲ ਹੈ ਉਹ ਰਿਗਵੇਦ ਹੈ।
ਜੀ ਬਿਲਕੁਲ। ਹੂੰ ਜੀ।
ਰਿਗਵੇਦ ਵਿੱਚ ਹੀ ਵਰਨ ਵਿਵਸਥਾ ਦਾ ਜ਼ਿਕਰ ਹੈ।
ਹੂੰ
ਰਿਗਵੇਦ ਵਿੱਚ ਕਿਸੇ ਵੀ ਗੋਡ ਦਾ, ਰੱਬ ਦਾ, ਅੱਲਾ ਦਾ ਜ਼ਿਕਰ ਨਹੀਂ ਹੈ।
ਜੀ।
ਰਿਗਵੇਦ ਦੀਆਂ ਆਪਣੀਆਂ ਵਿਸ਼ੇਸ਼ਤਾਵਾਂ ਹਨ। ਰਿਗਵੇਦ ਬਾਰੇ ਕਈ ਤਰ੍ਹਾਂ ਦੇ ਵਿਚਾਰ ਵੱਖ-ਵੱਖ ਸਮਿਆਂ ਤੇ ਪੇਸ਼ ਹੋਏ, ਪਰ ਰਿਗਵੇਦ ਸਾਡਾ ਪਹਿਲਾ ਹਿੰਦੂ ਧਰਮ ਦਾ ਉਹ ਗ੍ਰੰਥ ਹੈ।
ਹੂੰ
ਅੰਬੇਡਕਰ ਹੋਰਾਂ ਦਾ ਇਹ ਕਹਿਣਾ ਕਿ ਜਿਹੜਾ ਕਲਯੁੱਗ ਹੈ ਇਹ ਸਾਨੂੰ ਸਤਯੁੱਗ ਨਾਲੋਂ, ਤ੍ਰੇਤਾ ਯੁੱਗ ਨਾਲੋਂ ਤੇ ਦਵਾਪਰ ਯੁੱਗ ਨਾਲੋਂ ਬਿਹਤਰ ਹੈ ਕਿ ਇੱਥੇ ਜਿਹੜਾ ਕਿ ਸ਼ੂਦਰ ਹੈ ਉਹ ਭਗਤੀ ਕਰਨ ਦੇ ਸਮਰੱਥ ਹੈ, ਉਹ ਭਗਤੀ ਕਰ ਸਕਦਾ।
ਜੀ। ਹੂੰ
ਅਸੀਂ ਇਹਨਾਂ ਵੇਦਾਂ ਵਿੱਚ ਜਿਹੜੀ ਡਿਵੈਲਪਮੈਂਟ ਜਾਂ ਤਬਦੀਲੀ ਦੇਖਦੇ ਹਾਂ, ਉਹ ਭਾਵੇਂ ਥਾਟ ਦੀ ਪੱਧਰ ਤੇ ਹੋਵੇ, ਭਾਸ਼ਾ ਦੀ ਪੱਧਰ ਤੇ ਹੋਵੇ ਜਾਂ ਕਨਸੈਪਟ ਦੀ ਪੱਧਰ ਤੇ ਹੋਵੇ, ਉਹ ਸਾਨੂੰ ਦਿਖਾਈ ਦਿੰਦੀ ਹੈ, ਕਿਉਂਕਿ ਵੇਦ ਵੱਖ-ਵੱਖ ਸਮਿਆਂ ਵਿੱਚ ਲਿਖੇ ਗਏ।
ਹੂੰ ਜੀ। ਹੂੰ
ਸੋ ਵੇਦਾਂ ਦਾ ਵੱਖ-ਵੱਖ ਸਮਿਆਂ 'ਚ ਲਿਖੇ ਜਾਣਾ ਤੇ ਵੇਦਾਂ ਦਾ ਪ੍ਰਸੰਗ ਵੱਖਰਾ ਵੱਖਰਾ ਹੋਣਾ ਜਿਹੜਾ, ਉਹ ਇਸ ਗੱਲ ਦਾ ਲਿਖਾਇਕ ਹੈ ਕਿ ਹਿੰਦੂ ਧਰਮ ਆਪਣੇ ਮੁੱਢਲੇ ਦੌਰ ਤੋਂ ਹੀ ਜਿਹੜਾ ਆ ਉਹ ਵਰਣ ਵਿਵਸਥਾ ਨੂੰ ਲੈ ਕੇ ਚੱਲਣ ਡਿਆ ਔਰ ਉਹ ਇੱਕ ਡਿਵੈਲਪਮੈਂਟ ਦੀ ਸਟੇਜ ਦੀ ਪੇਸ਼ਕਾਰੀ ਕਰਦਾ ਹੈ ਕਿ ਇੱਕ ਦਲਿਤ ਜਿਹੜਾ ਸਮਾਜ ਵਿੱਚ ਬਹੁਤ ਹੀ ਨਿਮਨ ਪੱਧਰ ਦੀ ਜ਼ਿੰਦਗੀ ਜੀ ਰਿਹਾ ਹੈ, ਉਹ ਅੱਜ ਵੀ ਹਿੰਦੂ ਹੈ, ਇਹਦੇ ਬਾਵਜੂਦ ਵੀ ਹਿੰਦੂ ਹੈ।
ਜੀ। ਹੂੰ ਹੂੰ ਜੀ।
ਉਹ ਕਿਉਂ ਹਿੰਦੂ ਹੈ? ਕਿਉਂਕਿ ਉਸ ਸਮਿਆਂ ਦਾ ਜਿਹੜਾ ਮੇਨ ਮੁਹਾਵਰਾ ਹੈ, ਉਸ ਸਮਿਆਂ ਦੀ ਜਿਹੜੀ ਮੇਨ ਆਈਡੀਓਲੋਜੀ ਹੈ, ਉਹ ਧਾਰਮਿਕ ਹੈ।
ਹੂੰ ਜੀ।
ਤੇ ਧਰਮ ਇਸ ਗੱਲ ਤੇ ਖੜਾ ਹੈ ਕਿ ਇਹ ਜਹਾਨ ਸੱਚਾ ਨਹੀਂ, ਇਹ ਉਸ ਸੱਚੇ ਜਹਾਨ ਦਾ ਇੱਕ ਪਰਛਾਵਾਂ ਮਾਤਰ ਹੈ, ਤੇ ਜੇ ਤੁਸੀਂ ਉਸ ਸੱਚੇ ਜਹਾਨ 'ਚ ਜਾਣਾ ਹੈ ਤਾਂ ਇੱਥੇ ਤੁਹਾਨੂੰ ਭਗਤੀ ਕਰਨੀ ਚਾਹੀਦੀ ਹੈ।
ਹੂੰ ਜੀ। ਨਮਸਕਾਰ, ਤੁਸੀਂ ਦੇਖ ਰਹੇ ਹੋ R P D ਚੌਵੀ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਸ਼ਬਦ ਬੋਲਦੇ ਲੈ ਕੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਇਸ ਪ੍ਰੋਗਰਾਮ ਵਿੱਚ ਕਿਸੇ ਖਾਸ ਕਿਤਾਬ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਤੇ ਅੱਜ ਜਿਸ ਕਿਤਾਬ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ ਉਹ ਹੈ ਹਿੰਦੂ ਧਰਮ ਦੇ ਰਹੱਸ। ਇਹ ਕਿਤਾਬ ਹੈ ਜਿਸ ਦੇ ਲੇਖਕ ਹਨ ਡਾਕਟਰ ਭੀਮ ਰਾਵ ਅੰਬੇਡਕਰ। ਜੀ ਹਾਂ, ਹਿੰਦੂ ਧਰਮ ਬਾਰੇ ਅਧਿਐਨ ਕਰਨ ਅਤੇ ਇਸ ਦਾ ਵਿਸ਼ਲੇਸ਼ਣ ਕਰਨ ਸੰਬੰਧੀ ਇਤਿਹਾਸ ਵਿੱਚ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਹਸਤੀਆਂ ਨੇ ਯਤਨ ਕੀਤੇ ਹਨ। ਇਹ ਯਤਨ ਅੱਗੇ ਵੀ ਹੁੰਦੇ ਰਹਿਣਗੇ। ਗਿਆਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਅਲਬਰੂਨੀ ਨੇ ਇਹਨਾਂ ਧਰਮ ਗ੍ਰੰਥਾਂ ਦਾ ਅਧਿਐਨ ਕੀਤਾ ਸੀ। ਅੰਬੇਦਕਰ ਨੇ ਵੀਹਵੀਂ ਸਦੀ ਵਿੱਚ ਇਹਨਾਂ ਦਾ ਅਧਿਐਨ ਵਿਸ਼ਲੇਸ਼ਣ ਕਰਦਿਆਂ ਇਹਨਾਂ ਦੀ ਆਲੋਚਨਾ ਵੀ ਕੀਤੀ। ਇਹ ਕੰਮ ਇੰਨਾ ਵੱਡਾ ਸੀ ਕਿ ਇਸ ਨੂੰ ਸੰਪੰਨ ਕਰ ਸਕਣਾ ਇੱਕ ਪੂਰੀ ਸੰਸਥਾ ਦਾ ਕਾਰਜ ਸੀ। ਡਾਕਟਰ ਅੰਬੇਡਕਰ ਵਰਗੇ ਵਿਅਕਤੀ ਲਈ ਤਾਂ ਇਹ ਹੋਰ ਵੀ ਜਟਲ ਹੋਵੇਗਾ, ਜਿਸ ਲਈ ਸੰਸਕ੍ਰਿਤ ਭਾਸ਼ਾ ਨੂੰ ਸਿੱਖਣਾ ਤੇ ਹਿੰਦੂ ਧਰਮ ਗ੍ਰੰਥਾਂ ਨੂੰ ਪੜ੍ਹਨਾ ਭਾਰਤੀ ਕਲਚਰ ਵਿੱਚ ਵਰਜਿਤ ਸੀ, ਕਿਉਂਕਿ ਅੰਬੇਡਕਰ ਭਾਰਤ ਦੇ ਜਾਤੀ ਪਾਤੀ ਪ੍ਰਬੰਧ ਨੂੰ ਸਮਝਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਸਨ। ਇਸ ਲਈ ਉਹਨਾਂ ਨੇ ਭਾਸ਼ਾ ਸਿੱਖਣ ਦਾ ਕਾਰਜ ਵੀ ਕੀਤਾ ਤੇ ਉਹਨਾਂ ਹਿੰਦੂ ਗ੍ਰੰਥਾਂ ਦਾ ਅਧਿਐਨ ਵਿਸ਼ਲੇਸ਼ਣ ਵੀ ਕੀਤਾ। ਜਿੱਥੋਂ ਤੱਕ ਆਲੋਚਨਾ ਦਾ ਸੰਬੰਧ ਹੈ, ਇਹ ਕਾਰਜ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਖੀਰਲੇ ਪੜਾਅ ਤੇ ਸੰਪੂਰਨ ਕੀਤਾ। ਗੱਲ ਕਰਦੇ ਹਾਂ ਰਿਡਲਸ ਆਫ ਹਿੰਦੂਇਜ਼ਮ ਨਾਮ ਦੀ ਪੁਸਤਕ ਇਸੇ ਘੜੀ ਦੀ ਮਹੱਤਵਪੂਰਨ ਪੁਸਤਕ ਹੈ, ਜਿਸ ਦਾ ਪੰਜਾਬੀ ਵਿੱਚ ਅਨੁਵਾਦ ਹਿੰਦੂ ਧਰਮ ਦੇ ਰਹੱਸ ਵਾਈਟ ਕ੍ਰੋ ਪਬਲਿਸ਼ਰ ਨੇ ਛਾਪਿਆ ਹੈ। ਇਸ ਦਾ ਵਰਣਨ ਕਰਦੇ ਹੋਏ ਨਾਨਕ ਚੰਦ ਰਤੂ ਲਿਖਦੇ ਹਨ ਕਿ ਜਨਵਰੀ ਉੱਨੀ ਸੌ ਚੁਰੰਜਾ ਵਿੱਚ ਉਹਨਾਂ ਨੇ, ਯਾਨੀ ਕਿ ਅੰਬੇਡਕਰ ਨੇ, ਰਿਡਲਸ ਇਨ ਹਿੰਦੂਇਜ਼ਮ ਲਿਖਣੀ ਸ਼ੁਰੂ ਕੀਤੀ ਅਤੇ ਇਸ ਨੂੰ ਨਵੰਬਰ ਉੱਨੀ ਸੌ ਪਚਵੰਜਾ ਤੱਕ ਪੂਰਾ ਕਰ ਲਿਆ। ਡਾਕਟਰ ਅੰਬੇਡਕਰ ਇਸ ਤੱਥ ਤੋਂ ਪੂਰੀ ਤਰ੍ਹਾਂ ਜਾਣੂ ਸਨ ਕਿ ਰਿਡਲਸ ਇਨ ਹਿੰਦੂਇਜ਼ਮ ਨੂੰ ਬ੍ਰਾਹਮਣਵਾਦੀਆਂ ਦੁਆਰਾ ਇੱਕ ਖਤਰਨਾਕ ਕਿਤਾਬ ਮੰਨਿਆ ਜਾਵੇਗਾ। ਉਹ ਇਸ ਕਿਤਾਬ ਦੇ ਵਿਰੁੱਧ ਖੜੇ ਹੋਣਗੇ ਤੇ ਇਸ ਨੂੰ ਨਸ਼ਟ ਵੀ ਕਰ ਸਕਦੇ ਹਨ। ਇਸ ਖਦਸ਼ੇ ਨੂੰ ਮੁੱਖ ਰੱਖ ਕੇ ਉਹਨਾਂ ਨੇ ਇਸ ਪੁਸਤਕ ਦੇ ਚਾਰ ਖਰੜੇ ਤਿਆਰ ਕਰਵਾਏ ਸਨ। ਇਸ ਪੁਸਤਕ ਦੇ ਮੁੱਖ ਬੰਦ ਦੀਆਂ ਅਤਲੀਆਂ ਸਤਰਾਂ ਵਿੱਚ ਅੰਬੇਡਕਰ ਨੇ ਖੁਦ ਲਿਖਿਆ ਹੈ, ਮੈਂ ਇਹ ਕਿਤਾਬ ਇਹ ਜਾਣਦਿਆਂ ਲਿਖੀ ਹੈ ਕਿ ਮੈਂ ਕਿੰਨਾ ਜੋਖਮ ਲੈ ਰਿਹਾ ਹਾਂ। ਮੈਂ ਇਸ ਦੇ ਨਤੀਜਿਆਂ ਬਾਰੇ ਚਿੰਤਤ ਨਹੀਂ ਹਾਂ। ਜੇ ਮੈਂ ਲੋਕਾਂ ਨੂੰ ਸੋਚਣ ਲਈ ਪ੍ਰੇਰਿਤ ਕਰ ਸਕਿਆ ਤਾਂ ਮੈਨੂੰ ਬੇਹੱਦ ਖੁਸ਼ੀ ਹੋਵੇਗੀ। ਇਸ ਲਈ ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਵਿਚਕਾਰ ਵਿਦਵਾਨ ਪ੍ਰੋਫੈਸਰ ਡਾਕਟਰ ਤੇਜਿੰਦਰ ਵਿਲੇ ਜੀ ਹਾਜ਼ਰ ਨੇ। ਸਭ ਤੋਂ ਪਹਿਲਾਂ ਤਾਂ ਜੀ ਆਇਆਂ ਨੂੰ ਕਰਦੇ ਹਾਂ ਸਰ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹਨਾਂ ਨਾਲ ਗੱਲ ਕਰਾਂਗੇ ਕਿ ਹਿੰਦੂ ਧਰਮ ਬਾਕੀ ਧਰਮਾਂ ਵਾਂਗ ਸੰਸਥਾਗਤ ਧਰਮ ਕਿਉਂ ਨਹੀਂ ਹੈ। ਕੀ ਕਹਿਣਾ ਚਾਹੋਗੇ ਸਰ?
ਬਿਲਕੁਲ ਸਰਕਾ ਜੀ, ਹਿੰਦੂ ਧਰਮ ਇੱਕ ਸੰਸਥਾਗਤ ਧਰਮ ਦੇ ਤੌਰ ਤੇ ਵਿਕਸਿਤ ਨਹੀਂ ਹੋਇਆ।
ਜੀ।
ਜੇ ਕੋਈ ਵਿਅਕਤੀ ਹਿੰਦੂ ਧਰਮ ਨੂੰ ਉੱਦਾਂ ਸਮਝਣ ਦੀ ਕੋਸ਼ਿਸ਼ ਕਰੇਗਾ ਜਿਵੇਂ ਉਹ ਇਸਲਾਮ ਧਰਮ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਕ੍ਰਿਸਚੀਅਨ ਧਰਮ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਸਿੱਖ ਧਰਮ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਉਹ ਨਾ ਤਾਂ ਭਾਰਤੀ ਕਲਚਰ ਨੂੰ ਸਮਝ ਸਕੇਗਾ ਤੇ ਨਾ ਹਿੰਦੂ ਧਰਮ ਨੂੰ ਸਮਝ ਸਕੇਗਾ।
ਹੂੰ ਜੀ ਜੀ ਹੂੰ ਜੀ।
ਹਿੰਦੂ ਧਰਮ ਇੱਕ ਵੱਖਰੇ ਪ੍ਰੋਸੈਸ ਵਿੱਚ ਡਿਵੈਲਪ ਹੋਇਆ ਹੈ, ਉਹਦੀ ਡਿਵੈਲਪਮੈਂਟ ਨੂੰ ਸਮਝਿਆ ਜਾ ਸਕਦਾ ਹੈ।
ਹੂੰ ਹੂੰ
ਜਿਵੇਂ ਕ੍ਰਿਸਚੀਅਨ ਲੋਕਾਂ ਦੇ ਕੋਲ ਆਪਣੀ ਇੱਕ ਬਾਈਬਲ ਹੈ, ਮੁਹੰਮਦੀਅਨ ਲੋਕਾਂ ਕੋਲ ਆਪਣਾ ਕੁਰਾਨ ਮਜੀਦ ਹੈ, ਸਿੱਖਾਂ ਕੋਲ ਆਪਣਾ ਗੁਰੂ ਗ੍ਰੰਥ ਸਾਹਿਬ ਹੈ, ਇੱਦਾਂ ਹਿੰਦੂਆਂ ਕੋਲ ਕੋਈ ਇੱਕ ਆਪਣਾ ਗ੍ਰੰਥ ਨਹੀਂਗਾ।
ਹੂੰ
ਹਿੰਦੂਆਂ ਦੇ ਧਾਰਮਿਕ ਗ੍ਰੰਥ ਜਿਹੜੇ ਬਹੁਤ ਥਾਵਾਂ ਤੇ ਕੰਟਰਡਿਕਟਰੀ ਵੀ ਨੇ, ਬਹੁਤ ਥਾਵਾਂ ਤੇ ਉਹ ਉਹਨਾਂ ਨੂੰ ਹਿੰਦੂਆਂ ਨੇ ਹੀ ਮਾਨਤਾ ਨਹੀਂ ਦਿੱਤੀ।
ਜੀ
ਸੋ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਹਿੰਦੂ ਧਰਮ ਨੂੰ ਦਾ ਜਦੋਂ ਵੀ ਅਧਿਐਨ ਕਰਾਂਗੇ ਤਾਂ ਅਸੀਂ ਵੇਦਾਂ ਤੋਂ ਲੈ ਕੇ ਉਪਨਿਸ਼ਦਾਂ ਤੱਕ, ਸਿਮਰਤੀਆਂ ਤੱਕ, ਪੁਰਾਣ ਕਥਾਵਾਂ ਤੱਕ, ਈਵਨ then Ramayan ਤੋਂ ਲੈ ਕੇ ਮਹਾਭਾਰਤ ਤੱਕ ਦੇ ਜਿੰਨੇ ਵੀ ਸਾਡੇ ਸਾਰੇ ਧਾਰਮਿਕ ਵੇਦ ਗ੍ਰੰਥ ਜੋ ਕੁਝ ਵੀ ਹੈ, ਉਸ ਸਾਰੇ ਦਾ ਤੇ ਹਿੰਦੂ ਧਰਮ ਦੀਆਂ ਪਰੰਪਰਾਵਾਂ ਦਾ ਜਿਹੜਾ ਅਧਿਐਨ ਕਰਾਂਗੇ ਤੇ ਫਿਰ ਅਸੀਂ ਇਹਦੇ ਮਰਮ ਤੱਕ, ਇਹਦੇ ਉਸ ਗਿਰੀ ਤੱਕ ਪਹੁੰਚ ਸਕਦੇ ਹਾਂ ਕਿ ਹਿੰਦੂ ਧਰਮ ਬੇਸਿਕਲੀ ਹੈ ਕੀ ਹੈ।
ਹੂੰ ਜੀ ਹੂੰ ਜੀ।
ਸੋ ਹਿੰਦੂ ਧਰਮ ਬਾਰੇ ਕੰਮ ਕਰਨਾ ਅੰਬੇਦਕਰ ਲਈ, ਜਿਵੇਂ ਤੁਸੀਂ ਦੱਸਿਆ, ਇੱਕ ਔਖਾ ਕਾਰਜ ਸੀ, ਕਿਉਂਕਿ ਹਿੰਦੂ ਧਰਮ ਦੀ ਸ਼ੁਰੂਆਤ ਜੇ ਅਸੀਂ ਬ੍ਰਹਮਾ ਵਿਸ਼ਨੂੰ ਮਹੇਸ਼ ਤੋਂ ਮੰਨ ਲਈਏ ਤਾਂ ਇਹਦਾ ਜਿਹੜਾ ਪਹਿਲਾ ਗ੍ਰੰਥ ਅਵੇਲੇਬਲ ਹੈ ਉਹ ਰਿਗਵੇਦ ਹੈ।
ਜੀ ਬਿਲਕੁਲ। ਹੂੰ ਜੀ।
ਰਿਗਵੇਦ ਵਿੱਚ ਹੀ ਵਰਨ ਵਿਵਸਥਾ ਦਾ ਜ਼ਿਕਰ ਹੈ।
ਹੂੰ
ਰਿਗਵੇਦ ਵਿੱਚ ਕਿਸੇ ਵੀ ਗੋਡ ਦਾ, ਰੱਬ ਦਾ, ਅੱਲਾ ਦਾ ਜ਼ਿਕਰ ਨਹੀਂ ਹੈ।
ਜੀ।
ਰਿਗਵੇਦ ਦੀਆਂ ਆਪਣੀਆਂ ਵਿਸ਼ੇਸ਼ਤਾਵਾਂ ਹਨ। ਰਿਗਵੇਦ ਬਾਰੇ ਕਈ ਤਰ੍ਹਾਂ ਦੇ ਵਿਚਾਰ ਵੱਖ-ਵੱਖ ਸਮਿਆਂ ਤੇ ਪੇਸ਼ ਹੋਏ, ਪਰ ਰਿਗਵੇਦ ਸਾਡਾ ਪਹਿਲਾ ਹਿੰਦੂ ਧਰਮ ਦਾ ਉਹ ਗ੍ਰੰਥ ਹੈ।
ਹੂੰ
ਰਿਗਵੇਦ ਤੋਂ ਬਾਅਦ ਦੂਸਰਾ, ਤੀਸਰਾ ਤੇ ਚਾਰ ਵੇਦ ਜਿਹੜੇ ਨੇ, ਇਹ ਇਹਨਾਂ ਦਾ ਜਿਹੜਾ ਲਿਖਣ ਦਾ ਟਾਈਮ ਪੀਰੀਅਡ ਹੈ, ਇਹ ਵੀ ਹਜ਼ਾਰਾਂ ਸਾਲਾਂ 'ਚ ਫੈਲਿਆ ਹੋਇਆ ਹੈ।
ਜੀ
ਕੋਈ ਇੱਕ ਸਾਲ ਦਾ, ਦੋ, ਚਾਰ, ਦਸ ਸਾਲਾਂ ਦਾ ਫਰਕ ਨਹੀਂਗਾ।
ਜੀ
ਸੋ ਇਸ ਕਰਕੇ ਅਸੀਂ ਇਹਨਾਂ ਵੇਦਾਂ ਵਿੱਚ ਜਿਹੜੀ ਡਿਵੈਲਪਮੈਂਟ ਜਾਂ ਤਬਦੀਲੀ ਦੇਖਦੇ ਹਾਂ, ਉਹ ਭਾਵੇਂ ਥਾਟ ਦੀ ਪੱਧਰ ਤੇ ਹੋਵੇ, ਭਾਸ਼ਾ ਦੀ ਪੱਧਰ ਤੇ ਹੋਵੇ ਜਾਂ ਕਨਸੈਪਟ ਦੀ ਪੱਧਰ ਤੇ ਹੋਵੇ, ਉਹ ਸਾਨੂੰ ਦਿਖਾਈ ਦਿੰਦੀ ਹੈ, ਕਿਉਂਕਿ ਵੇਦ ਵੱਖ-ਵੱਖ ਸਮਿਆਂ ਵਿੱਚ ਲਿਖੇ ਗਏ।
ਹੂੰ ਜੀ ਹੂੰ
ਸੋ ਵੇਦਾਂ ਦਾ ਵੱਖ-ਵੱਖ ਸਮਿਆਂ 'ਚ ਲਿਖੇ ਜਾਣਾ ਤੇ ਵੇਦਾਂ ਦਾ ਪ੍ਰਸੰਗ ਵੱਖਰਾ ਵੱਖਰਾ ਹੋਣਾ ਜਿਹੜਾ, ਉਹ ਇਸ ਗੱਲ ਦਾ ਲਖਾਇਕ ਹੈ ਕਿ ਹਿੰਦੂ ਧਰਮ ਆਪਣੇ ਮੁੱਢਲੇ ਦੌਰ ਤੋਂ ਹੀ ਜਿਹੜਾ ਆ ਉਹ ਵਰਣ ਵਿਵਸਥਾ ਨੂੰ ਲੈ ਕੇ ਚੱਲਣ ਡਿਆ ਔਰ ਉਹ ਇੱਕ ਡਿਵੈਲਪਮੈਂਟ ਦੀ ਸਟੇਜ ਦੀ ਪੇਸ਼ਕਾਰੀ ਕਰਦਾ ਹੈ।
ਜੀ ਹੂੰ ਜੀ ਬਿਲਕੁਲ ਸਰ। ਸਰ, ਹੁਣ ਇੱਕ ਵੱਡਾ ਸਵਾਲ ਇਹ ਹੈ ਕਿ ਕੀ ਦਲਿਤ ਹਿੰਦੂ ਹਨ? ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਵਾਲ ਡਾਕਟਰ ਭੀਮ ਰਾਓ ਅੰਬੇਡਕਰ ਹੋਰਾਂ ਦੇ ਮੂਹਰੇ ਸਨਮੁਖ ਮੂੰਹ ਅੱਡੀ ਖੜਾ ਸੀ ਕਿ ਜੇ ਹਿੰਦੁਸਤਾਨ ਦਾ ਦਲਿਤ ਹਿੰਦੂ ਹੈ ਤਾਂ ਫਿਰ ਉਹਦੇ ਨਾਲ ਇੰਨਾ ਵੱਡਾ ਭੇਦਭਾਵ ਉਹਦੇ ਧਰਮ ਵਿੱਚ ਕਿਉਂ ਕੀਤਾ ਜਾ ਰਿਹਾ?
ਜੀ ਜੀ ਹੂੰ ਹੂੰ ਜੀ
ਉਹਨੂੰ ਆਪਣੇ ਧਾਰਮਿਕ ਗ੍ਰੰਥ ਪੜ੍ਹਨ, ਸੁਣਨ, ਦੇਖਣ ਦੀ ਇਜਾਜ਼ਤ ਨਹੀਂ।
ਜੀ
ਉਹ ਉਹਨਾਂ ਧਰਮ ਗ੍ਰੰਥਾਂ ਵਿੱਚ ਵਰਤੀ ਗਈ ਜਿਹੜੀ ਭਾਸ਼ਾ ਹੈ, ਉਸ ਭਾਸ਼ਾ ਨੂੰ ਬੋਲ, ਸੁਣ ਤੇ ਸਿੱਖ ਨਹੀਂ ਸਕਦਾ।
ਹੂੰ ਜੀ
ਹੁਣ ਜੇ ਉਸ ਹਿੰਦੂ ਨੂੰ ਜਿਹਨੂੰ ਤੁਸੀਂ ਇਹ ਹੱਕ ਨਹੀਂ ਦਿੱਤੇ, ਉਸ ਹਿੰਦੂ ਨੂੰ ਪੁੱਛੋ ਕਿ ਤੂੰ ਅੱਜ ਵੀ ਹਿੰਦੂ ਹੈ, ਤਾਂ ਉਹ ਕਹਿੰਦਾ ਮੈਂ ਹਿੰਦੂ ਹਾਂ।
ਜੀ ਹੂੰ ਜੀ
ਸੋ ਅੰਬੇਡਕਰ ਵਾਸਤੇ ਇਹ ਬਹੁਤ ਹੋਰ ਵੀ ਚਿੰਤਾਜਨਕ ਗੱਲ ਸੀ ਕਿ ਇੱਕ ਦਲਿਤ ਜਿਹੜਾ ਸਮਾਜ ਵਿੱਚ ਬਹੁਤ ਹੀ ਨਿਮਨ ਪੱਧਰ ਦੀ ਜ਼ਿੰਦਗੀ ਜੀ ਰਿਹਾ ਹੈ, ਉਹ ਅੱਜ ਵੀ ਹਿੰਦੂ ਹੈ, ਇਹਦੇ ਬਾਵਜੂਦ ਵੀ ਹਿੰਦੂ ਹੈ।
ਹੂੰ ਜੀ
ਉਹ ਕਿਉਂ ਹਿੰਦੂ ਹੈ? ਕਿਉਂਕਿ ਉਸ ਸਮਿਆਂ ਦਾ ਜਿਹੜਾ ਮੇਨ ਮੁਹਾਵਰਾ ਹੈ, ਉਸ ਸਮਿਆਂ ਦੀ ਜਿਹੜੀ ਮੇਨ ਆਈਡੀਓਲੋਜੀ ਹੈ, ਉਹ ਧਾਰਮਿਕ ਹੈ।
ਹੂੰ ਜੀ
ਤੇ ਧਰਮ ਇਸ ਗੱਲ ਤੇ ਖੜਾ ਹੈ ਕਿ ਇਹ ਜਹਾਨ ਸੱਚਾ ਨਹੀਂ, ਇਹ ਉਸ ਸੱਚੇ ਜਹਾਨ ਦਾ ਇੱਕ ਪਰਛਾਵਾਂ ਮਾਤਰ ਹੈ, ਤੇ ਜੇ ਤੁਸੀਂ ਉਸ ਸੱਚੇ ਜਹਾਨ 'ਚ ਜਾਣਾ ਹੈ ਤਾਂ ਇੱਥੇ ਤੁਹਾਨੂੰ ਭਗਤੀ ਕਰਨੀ ਚਾਹੀਦੀ ਹੈ।
ਹੂੰ ਜੀ ਹੂੰ
ਇਹ ਜਿਹੜੇ ਬ੍ਰਾਹਮਣ ਲੋਕ ਨੇ ਜਾਂ ਉੱਚ ਜਾਤੀਆਂ ਦੇ ਲੋਕ ਨੇ ਜਾਂ ਜਿਹੜੇ ਸਾਧਨ ਸੰਪੰਨ ਲੋਕ ਨੇ, ਇਹਨਾਂ ਨੇ ਪਿਛਲੇ ਜਨਮਾਂ 'ਚ ਭਗਤੀ ਕੀਤੀ ਹੈ।
ਜੀ ਹੂੰ
ਸੋ ਪਿਛਲੇ ਜਨਮਾਂ ਦੇ ਕਰਮਾਂ ਦਾ ਫਲ ਖਾਂਦੇ ਇਹ ਲੋਕ ਜਿਹੜੇ ਨੇ, ਉਹ ਇੱਕ ਐਸਾ ਧਾਰਮਿਕ ਮੁਹਾਵਰਾ ਸਿਰਜਦੇ ਨੇ ਕਿ ਹਰ ਦਲਿਤ ਜਿਹੜਾ ਇੱਥੇ ਨਰਕ ਵਰਗੀ ਜ਼ਿੰਦਗੀ ਜੀ ਰਿਹਾ, ਉਹ ਇਹ ਗੱਲ ਸੋਚ ਰਿਹਾ ਕਿ ਮੈਂ ਭਗਤੀ ਕਰਨੀ ਹੈ ਤੇ ਭਗਤੀ ਕਰਕੇ ਅਗਲਾ ਜਿਹੜਾ ਜਨਮ ਹੈ ਉਹ ਸਫਲਾ ਕਰਨਾ ਹੈ।
ਜੀ ਹੂੰ
ਹੁਣ ਸਵਾਲ ਤੇ ਕੰਟਰਾਡਿਕਸ਼ਨ ਅੰਬੇਦਕਰ ਵੇਲੇ ਤੇ ਇਹ ਨਿਖਰ ਕੇ ਸਾਹਮਣੇ ਆ ਗਈ ਕਿ ਦਲਿਤ ਭਗਤੀ ਕਰ ਸਕਦਾ ਹੈ, ਪਰ ਕੀ ਇਹ ਤ੍ਰੇਤਾ ਯੁੱਗ ਵਿੱਚ ਦਲਿਤ ਭਗਤੀ ਕਰ ਸਕਦਾ ਸੀ?
ਜੀ। ਹੂੰ।
ਸਵਾਲ ਇਹ ਹੈ ਕਿ ਦੁਆਪਰ 'ਚ ਇਹ ਭਗਤੀ ਕਰ ਸਕਦਾ ਸੀ?
ਜੀ।
ਜੇ ਤ੍ਰੇਤਾ ਯੁੱਗ 'ਚ ਦਲਿਤ ਭਗਤੀ ਨਹੀਂ ਸੀ ਕਰ ਸਕਦਾ, ਤੇ ਉਹਦਾ ਮਤਲਬ ਇਹ ਹੈ ਕਿ ਉਹਨੂੰ ਅਗਲਾ ਜਨਮ ਜਿਹੜਾ ਆ ਉਹ ਸਵਰਨ ਜਾਤੀਆਂ ਦਾ ਜਾਂ ਸਾਧਨ ਸੰਪੰਨ ਲੋਕਾਂ ਵਾਲਾ ਨਹੀਂ ਸੀ ਮਿਲਣਾ।
ਹੂੰ। ਹੂੰ।
ਸੋ ਜਿਹੜੀ ਮਾਨਸਿਕਤਾ ਲੋਕਾਂ ਦੀ ਉੱਥੇ ਬਣਾ ਦਿੱਤੀ ਗਈ, ਉਸ ਮਾਨਸਿਕਤਾ ਦੇ ਵਿੱਚ ਜਿਹੜਾ ਦਲਿਤ ਹੈ ਉਹ ਹਿੰਦੂ ਹੁੰਦਾ ਹੋਇਆ ਵੀ ਨਰਕ ਭੋਗ ਰਿਹਾ ਔਰ ਉਹਨੂੰ ਭਾਵੇਂ ਮੰਦਿਰ 'ਚ ਨਹੀਂ ਜਾਣ ਦਿੱਤਾ ਜਾਂਦਾ, ਉਹਨੂੰ ਪੀਣ ਵਾਲਾ ਪਾਣੀ ਪੀਣ ਨਹੀਂ ਦਿੱਤਾ ਜਾਂਦਾ, ਉਹਦੀ ਜੂਨ ਡੰਗਰਾਂ ਤੋਂ ਮਾੜੀ ਹੈ, ਇਹਦੇ ਬਾਵਜੂਦ ਵੀ ਉਹ ਹਿੰਦੂ ਹੈ।
ਜੀ। ਜੀ।
ਇਹੋ ਹੀ ਹਿੰਦੂ ਧਰਮ ਦੀ ਇੱਕ ਜਿਹੜੀ ਵਿਸ਼ੇਸ਼ਤਾ ਆ ਕਿ ਇਹਨੇ ਕਿੰਨੀ ਵੱਡੀ ਆਬਾਦੀ ਜਿਹੜੀ ਹੈ ਉਹਨੂੰ ਸਾਧਨਾ ਤੋਂ ਮਹਿਰੂਮ ਰੱਖਿਆ, ਸਾਧਨਾ ਤੋਂ ਮਹਿਰੂਮ ਰੱਖਣ ਦੇ ਬਾਵਜੂਦ ਆਪਣੇ ਨਾਲ ਜੋੜੀ ਰੱਖਿਆ।
ਹੂੰ। ਜੀ।
ਸੋ ਇਹੋ ਹੀ ਜਿਹੜਾ ਵੱਡਾ ਸਵਾਲ ਸੀ ਜਿਹੜਾ ਮੈਂ ਸਮਝਦਾ ਅਲਬਰੂਨੋ ਦੇ ਮੋਹਰੇ ਵੀ ਆਇਆ।
ਹੂੰ।
ਅਲਬਰੂਨੋ ਨੇ ਜਦੋਂ ਗਿਆਰ੍ਹਵੀਂ ਸਦੀ ਵਿੱਚ ਇਹ ਇੱਥੇ ਦੇ ਕਲਚਰ ਦਾ ਆ ਕੇ ਅਧਿਐਨ ਕੀਤਾ, ਉਹ ਉਹ ਇੱਕ ਮੁਸਲਮਾਨ ਸੀ, ਉਹ ਵਿਦੇਸ਼ੀ ਸ਼ਾਸਕਾਂ ਦੇ ਨਾਲ ਆਇਆ ਸੀ, ਉਹਨੇ ਭਾਸ਼ਾ ਸਿੱਖੀ, ਉਹਨੇ ਇੱਥੇ ਦੇ ਕਲਚਰ ਨੂੰ ਸਮਝਿਆ, ਇੱਥੇ ਦੇ ਧਰਮ ਨੂੰ ਸਮਝਿਆ, ਤਾਂ ਉਹਦੇ ਲਈ ਵੀ ਇਹ ਵੱਡਾ ਸਵਾਲ ਸੀ।
ਜੀ।
ਇਹ ਨੌ ਸਦੀਆਂ ਬਾਅਦ ਡਾਕਟਰ ਭੀਮ ਰਾਓ ਅੰਬੇਡਕਰ ਹੋਰਾਂ ਮੋਹਰੇ ਵੀ ਆਇਆ, ਹੋਰ ਲੋਕਾਂ ਵੀ ਮੋਹਰੇ ਵੀ ਆਇਆ ਹੋਣਾ।
ਹੂੰ।
ਸੋ ਇਹ ਵੱਡਾ ਸਵਾਲ ਹੈ ਜਿਹੜਾ ਤੁਸੀਂ ਕੀਤਾ ਕਿ ਇਸ ਦੇਸ਼ ਦਾ ਜਿਹੜਾ ਦਲਿਤ ਹੈ ਉਹ ਕੀ ਹਿੰਦੂ ਹੈ?
ਹਿੰਦੂ ਹੈ। ਜੀ।
ਇਹ ਗੱਲ ਜਿਹੜੀ ਹੈ ਸਾਡੇ ਪਹਿਲੇ ਗ੍ਰੰਥ ਰਿਗਵੇਦ ਤੋਂ ਹੀ ਸ਼ੁਰੂ ਹੈ ਕਿ ਜਿਹੜਾ ਬ੍ਰਹਮਾ ਦੇ ਮੂੰਹ ਤੋਂ ਪੈਦਾ ਹੋਇਆ ਉਹ ਬ੍ਰਾਹਮਣ ਹੈ, ਜਿਹੜਾ ਬਾਹਾਂ ਤੋਂ ਪੈਦਾ ਹੋਇਆ ਉਹ ਕਸ਼ੱਤਰੀ ਹੈ, ਜਿਹੜਾ ਲੱਤਾਂ ਤੋਂ ਪੈਦਾ ਹੋਇਆ ਉਹ ਵੈਸ਼ ਹੈ, ਜਿਹੜਾ ਪੈਰਾਂ ਤੋਂ ਪੈਦਾ ਹੋਇਆ ਉਹ ਸ਼ੂਦਰ ਹੈ।
ਜੀ। ਹੂੰ। ਜੀ।
ਹੁਣ ਕੀ ਕੋਈ ਲੱਤਾਂ ਬਾਹਾਂ ਤੋਂ ਪੈਦਾ ਹੋ ਸਕਦਾ ਹੈ? ਇੱਕ ਪਹਿਲਾ ਸਵਾਲ ਲੌਜਿਕ ਦਾ ਸਵਾਲ ਸੀ, ਪਰ ਉਸ ਵੇਲੇ ਇਹ ਆਸਥਾ ਦੇ ਮੋਹਰੇ ਲੌਜਿਕ ਹੈ ਨਹੀਂ ਸੀ।
ਹੂੰ। ਜੀ। ਬਿਲਕੁਲ।
ਸੋ ਇਸ ਕਰਕੇ ਇਹ ਜਿਹੜੇ ਵੱਖ-ਵੱਖ ਵਰਗਾਂ ਦੇ ਵਿੱਚ ਵੰਡ ਦਿੱਤਾ ਗਿਆ, ਉਹ ਵਰਗ ਵੰਡ ਨੇ ਮਨੁੱਖ ਨੂੰ ਇਸ ਹੱਦ ਤੱਕ ਕਮਜ਼ੋਰ ਕਰ ਦਿੱਤਾ ਕਿ ਉਹ ਇਸ ਆਸਥਾ ਦੇ ਵਹਿਣ 'ਚ ਹੀ ਇਹ ਤਿੰਨ ਯੁੱਗ ਜਿਹੜੇ ਨੇ ਉਹਨਾਂ ਦੇ ਬੀਤ ਗਏ।
ਹੂੰ। ਜੀ ਬਿਲਕੁਲ। ਸਰ, ਇੱਕ ਹੋਰ ਵੱਡਾ ਸਵਾਲ ਇਹ ਉੱਭਰ ਕੇ ਆਉਂਦਾ ਹੈ ਕਿ ਜਿਵੇਂ ਹਿੰਦੂ ਧਰਮ ਅਨੁਸਾਰ ਚਾਰ ਯੁੱਗ ਜਿਹੜੇ ਨੇ ਉਹ ਮੰਨੇ ਜਾਂਦੇ ਨੇ, ਜਿਵੇਂ ਕਿ ਸਤਯੁਗ, ਤ੍ਰੇਤਾ ਯੁੱਗ, ਦੁਆਪਰ ਤੇ ਕਲਯੁਗ। ਤਾਂ ਅੰਬੇਡਕਰ ਸਾਹਿਬ ਕਹਿੰਦੇ ਨੇ ਕਿ ਇਹਨਾਂ ਚਾਰ ਯੁੱਗਾਂ 'ਚ ਜਿਹੜਾ ਕਲਯੁਗ ਹੈ ਉਹ ਸਭ ਤੋਂ ਬਿਹਤਰ ਹੈ। ਕਿਉਂ ਸਰ?
ਦੇਖੋ, ਇਹ ਮੈਨੂੰ ਡਾਕਟਰ ਭੀਮ ਰਾਓ ਅੰਬੇਡਕਰ ਹੋਰਾਂ ਦੀ ਇਹ ਟਿੱਪਣੀ ਜਿਹੜੀ ਹੈ, ਇਹ ਸਭ ਤੋਂ ਖੂਬਸੂਰਤ ਟਿੱਪਣੀ ਲੱਗਦੀ ਹੈ।
ਜੀ ਜੀ।
ਇਹ ਟਿੱਪਣੀ ਇਸ ਗੱਲ ਨੂੰ ਤੋੜਦੀ ਹੈ ਕਿ ਅਸੀਂ, ਮੈਂ ਅਕਸਰ ਸੁਣਦਾ ਆਇਆ, ਅਸੀਂ ਕਲਯੁੱਗ 'ਚ ਜੀਂਦੇ ਹਾਂ।
ਹੂੰ ਜੀ। ਹੂੰ
ਮੈਂ ਸੁਣਦਾ ਆਇਆ ਅਸੀਂ ਘੋਰ ਕਲਯੁੱਗ ਵੱਲ ਨੂੰ ਵੱਧ ਰਹੇ ਹਾਂ।
ਜੀ।
ਅਸੀਂ ਕਲਯੁੱਗ ਨੂੰ ਇੱਕ ਨੈਗੇਟਿਵ ਦ੍ਰਿਸ਼ਟੀ ਤੋਂ ਦੇਖਦੇ ਸਮਝਦੇ ਆਏ ਹਾਂ। ਇਹ ਗੱਲ ਬਿਲਕੁਲ ਸੱਚ ਹੈ।
ਜੀ ਜੀ।
ਜਦੋਂ ਅਸੀਂ ਮੰਦਰਾਂ 'ਚ, ਮਸਜਿਦਾਂ 'ਚ, ਗੁਰਦੁਆਰਿਆਂ 'ਚ ਜਾਂ ਆਪਾਂ ਹਿੰਦੁਸਤਾਨੀ ਕਲਚਰ ਦੇ ਵਿੱਚ ਵਿਚਰਦੇ ਹਾਂ ਨਾ, ਤਾਂ ਇਸ ਜਿਹੜਾ ਯੁੱਗ ਹੈ ਉਹਨੂੰ ਕਲਯੁੱਗ ਦਾ ਯੁੱਗ ਕਿਹਾ ਜਾਂਦਾ ਹੈ।
ਹੂੰ ਜੀ। ਹੂੰ
ਜਦੋਂ ਕਲਯੁੱਗ ਦੇ ਯੁੱਗ ਦੀ ਗੱਲ ਹੁੰਦੀ ਹੈ ਤਾਂ ਇਹ ਇੱਕ ਨੈਗੇਟਿਵ ਟਰਮ ਹੈ। ਜਦੋਂ ਅਸੀਂ ਸਤਯੁੱਗ ਦੀ ਗੱਲ ਕਰਦੇ ਹਾਂ ਤੇ ਇਹ ਇੱਕ ਪੋਜ਼ਿਟਿਵ ਟਰਮ ਹੈ।
ਪੋਜ਼ਿਟਿਵ ਟਰਮ ਹੈ ਜੀ।
ਹੁਣ ਮੈਨੂੰ ਡਾਕਟਰ ਭੀਮ ਰਾਓ ਅੰਬੇਡਕਰ ਦੀ ਇਹ ਟਿੱਪਣੀ, ਹੁਣ ਇਹਦੇ ਸੰਦਰਭ ਵਿੱਚ ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਜਿਹੜਾ ਸਤਯੁੱਗ ਹੈ ਉਹ ਯੁੱਗ ਹੈ ਜਿਹਦੇ ਵਿੱਚ ਪ੍ਰਾਪਰਟੀ ਕਿਸੇ ਵਿਅਕਤੀ ਦੀ ਨਹੀਂ ਗੀ, ਜਿਹਦੇ 'ਚ ਨਾ ਕਿਸੇ ਦੀ ਜ਼ਮੀਨ ਹੈ, ਨਾ ਕਿਸੇ ਦੀ ਔਰਤ ਹੈ, ਨਾ ਕਿਸੇ ਦਾ ਮਰਦ ਹੈ, ਸਾਰਾ ਕੁਝ ਸਮਾਜ ਦਾ ਸਾਂਝਾ ਹੈ।
ਹੂੰ ਹੂੰ ਜੀ। ਜੀ।
ਜਦੋਂ ਸਾਰੇ ਉਪਜ ਦੇ ਸਾਧਨ ਸਾਂਝੇ ਨੇ, ਉਪਜ ਦੀਆਂ ਸ਼ਕਤੀਆਂ ਸਾਂਝੀਆਂ ਨੇ, ਮਨੁੱਖਾਂ ਦੇ ਦੁੱਖ ਤਕਲੀਫਾਂ ਸਾਂਝੇ ਨੇ, ਤਾਂ ਉਹ ਯੁੱਗ ਸਤਯੁੱਗ ਦਾ ਯੁੱਗ ਹੈ।
ਜੀ ਜੀ।
ਉਸ ਤੋਂ ਬਾਅਦ ਸਾਡੇ ਕੋਲ ਇੱਕ ਤ੍ਰੇਤਾ ਯੁੱਗ ਆਉਂਦਾ ਹੈ। ਤ੍ਰੇਤਾ ਯੁੱਗ ਦਾ ਸਾਡਾ ਜਿਹੜਾ ਅਵਤਾਰ ਹੈ ਉਹ ਰਾਮ ਹੈ।
ਹੂੰ
ਰਾਮਚੰਦਰ ਜੀ ਤ੍ਰੇਤਾ ਯੁੱਗ ਦੇ ਅਵਤਾਰ ਨੇ ਤੇ ਬੇਸਿਕਲੀ ਜੇ ਇਸ ਯੁੱਗ ਦਾ ਐਨਾਲਿਸਿਸ ਕਰੀਏ ਤਾਂ ਇਹ ਯੁੱਗ ਉਹ ਯੁੱਗ ਹੈ ਜਦੋਂ ਉਹ ਧਰਮ ਹੋਂਦ ਚ ਆ ਚੁੱਕਾ ਹੈ, ਜਦੋਂ ਰਾਜ ਹੋਂਦ ਚ ਆ ਚੁੱਕਾ ਹੈ, ਰਾਜ ਦੀਆਂ ਭੂਗੋਲਿਕ ਹੱਦਾਂ ਹੋਂਦ ਚ ਆ ਗਈਆਂ, ਜਦੋਂ ਪੁਲਿਸ ਫੋਰਸ ਜਿਹੜੀ ਹੈ ਉਹ ਹੋਂਦ ਚ ਆ ਗਈ ਹੈ।
ਜੀ। ਜੀ।
ਸੋ ਰਾਮਚੰਦਰ ਜੀ ਦਾ ਯੁੱਗ ਜਿਹੜਾ ਨਾ ਉਹ ਬੇਸਿਕਲੀ ਰਾਜ ਦੇ ਹੋਂਦ ਚ ਆਉਣ ਦਾ ਯੁੱਗ ਹੈ ਤੇ ਰਾਜ ਦੀਆਂ ਜਿਹੜੀਆਂ ਮੁੱਢਲੀਆਂ ਲੋੜੀਂਦੇ ਲੱਛਣ ਨੇ, ਸ਼ਕਤੀਆਂ ਨੇ, ਉਹ ਉਸ ਵੇਲੇ ਦਿਖਾਈ ਦੇਣ ਲੱਗ ਪਈਆਂ।
ਹੂੰ ਹੂੰ ਜੀ।
ਹੁਣ ਭਗਵਾਨ ਵਾਲਮੀਕ ਦੀ ਰਮਾਇਣ ਦੇ ਉੱਤਰਕਾਂਡ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਇਹ ਜਿਹੜੇ ਯੁੱਗ ਨੇ, ਇਹ ਯੁੱਗਾਂ ਦੀ ਇੱਕ ਵਿਸ਼ੇਸ਼ਤਾ ਹੋਰ ਵਿਸ਼ੇਸ਼ਤਾ ਦੇ ਨਾਲੋਂ ਇੱਕ ਵਿਸ਼ੇਸ਼ਤਾ ਇਹ ਹੈ ਕਿ ਪਹਿਲੇ ਸਤਯੁਗ ਦੇ ਵਿੱਚ ਕੇਵਲ ਬ੍ਰਾਹਮਣ ਹੀ ਭਗਤੀ ਕਰਦਾ ਹੈ, ਕੇਵਲ ਬ੍ਰਾਹਮਣ ਹੀ ਭਗਤੀ ਕਰਨ ਦਾ ਹੱਕਦਾਰ ਹੈ।
ਜੀ। ਹੂੰ ਜੀ।
ਕਿਸੇ ਵੈਸ਼, ਕਿਸੇ ਸ਼ੂਦਰ ਨੂੰ, ਕਿਸੇ ਜਿਹੜਾ ਖੱਤਰੀ ਹੈ ਉਹਨੂੰ ਭਗਤੀ ਦਾ ਹੱਕ ਨਹੀਂ ਗਾ।
ਹੂੰ
ਸੋ ਜੇ ਉਸ ਯੁੱਗ 'ਚ ਕੋਈ ਹੋਰ ਭਗਤੀ ਕਰਦਾ ਹੁੰਦਾ ਤਾਂ ਉਹ ਸਤਯੁਗ ਨਹੀਂ ਸੀ ਰਹਿਣਾ।
ਜੀ।
ਹੁਣ ਜਿਹੜਾ ਤ੍ਰੇਤਾ ਯੁੱਗ ਹੈ, ਇਹਦੇ 'ਚ ਕਸ਼ੱਤਰੀ ਭਗਤੀ ਕਰਨ ਦਾ ਹੱਕ ਪ੍ਰਾਪਤ ਕਰਦਾ ਹੈ।
ਹੂੰ
ਜਦੋਂ ਕਸ਼ੱਤਰੀ ਭਗਤੀ ਕਰਨ ਦਾ ਪ੍ਰਾਪਤ ਹੱਕ ਪ੍ਰਾਪਤ ਕਰ ਲੈਂਦਾ ਹੈ ਤਾਂ ਉਹ ਤ੍ਰੇਤਾ ਯੁੱਗ ਹੈ। ਇਹਦੇ 'ਚ ਰਾਮ ਦਾ ਰਾਵਣ ਨਾਲ ਯੁੱਧ ਹੁੰਦਾ ਹੈ।
ਜੀ।
ਰਾਵਣ ਵੇਦਾਂ ਦਾ ਗਿਆਤਾ ਹੈ, ਬ੍ਰਾਹਮਣ ਹੈ, ਇਹਦੇ ਬਾਵਜੂਦ ਉਹ ਰਾਮ ਦੇ ਹੱਥੋਂ ਮਾਰਿਆ ਜਾਂਦਾ ਹੈ।
ਹੂੰ
ਸੋ ਇਸ ਯੁੱਗ ਵਿੱਚ ਕਸ਼ੱਤਰੀ ਜਿਹੜਾ ਹੈ ਉਹਦਾ ਯੁੱਗ ਹੈ। ਹੁਣ ਇਸ ਤੋਂ ਬਾਅਦ ਸਾਡੇ ਕੋਲ ਇੱਕ ਹੋਰ ਇੱਕ ਗੈਪ ਆਉਂਦਾ ਹੈ। ਉਸ ਗੈਪ ਦੇ ਵਿੱਚ ਬੁੱਧ ਧਰਮ ਹੋਂਦ ਚ ਆਉਂਦਾ ਹੈ।
ਜੀ।
ਉਹਦੇ ਚ ਪਦਾਰਥਵਾਦੀ ਲੋਕਾਇਤ ਫਲਸਫਾ ਹੋਂਦ ਚ ਆਉਂਦਾ ਹੈ।
ਹੂੰ
ਲੋਕਾਂ ਦੀ ਸੋਚ ਮੂਹਰੇ ਵੱਡੇ ਸਵਾਲ ਹੁੰਦੇ ਨੇ, ਇੱਕ ਟਕਰਾਅ ਹੁੰਦਾ ਹੈ। ਲੋਕਾਇਤ ਦਾਰਸ਼ਨਿਕ ਜਿਹੜੇ ਨੇ ਚਾਰਵਾਕ ਹੋਰੀ, ਉਹਨਾਂ ਨੂੰ ਉਹਨਾਂ ਦੇ ਗ੍ਰੰਥਾਂ ਦੇ ਨਾਲ ਸਾੜ ਕੇ ਸੁਆਹ ਕਰ ਦਿੱਤਾ ਜਾਂਦਾ ਹੈ।
ਜੀ।
ਬੁੱਧ ਧਰਮ ਭਾਵੇਂ ਵੱਡੇ ਸਵਾਲ ਤਾਂ ਖੜੇ ਕਰਦਾ ਹੈ ਹਿੰਦੂਇਜ਼ਮ ਦੇ ਮੂਹਰੇ, ਪਰੰਤੂ ਉਹ ਹਿੰਦੂਇਜ਼ਮ ਨੂੰ ਜਿੱਤ ਨਹੀਂ ਸਕਿਆ।
ਹੂੰ
ਸੋ ਉਸ ਤੋਂ ਬਾਅਦ ਇੱਕ ਨਵਾਂ ਯੁੱਗ ਜਿਹੜਾ ਹੈ ਉਹ ਸ਼ੁਰੂ ਹੁੰਦਾ ਹੈ। ਉਹ ਯੁੱਗ ਹੈ ਦੁਆਪਰ ਦਾ, ਦੂਜੇ ਪਹਿਰ ਦਾ।
ਜੀ।
ਪਹਿਲੇ ਪਹਿਰ ਤੋਂ ਬਾਅਦ ਦੂਸਰਾ ਸਟੈਪ ਹੈ, ਉਹ ਦੁਆਪਰ ਹੈ।
ਜੀ।
ਇਹ ਤੀਸਰਾ ਯੁੱਗ ਹੈ। ਦੁਆਪਰ ਯੁੱਗ ਦਾ ਜਿਹੜਾ ਨਾਇਕ ਹੈ ਉਹ ਕ੍ਰਿਸ਼ਨ ਭਗਵਾਨ ਹੈ।
ਹੂੰ
ਕ੍ਰਿਸ਼ਨ ਭਗਵਾਨ ਦੇ ਯੁੱਗ ਵਿੱਚ ਇੱਕ ਐਲਾਨ ਹੁੰਦਾ ਹੈ ਕਿ ਮੈਂ ਹੀ ਵਿਸ਼ਨੂੰ ਦਾ ਅਵਤਾਰ ਹਾਂ, ਮੈਂ ਉਦੋਂ ਉਦੋਂ ਆਉਣਾ ਹੈ ਜਦੋਂ ਧਰਮ ਨੂੰ ਖਤਰਾ ਹੁੰਦਾ ਹੈ, ਤੇ ਹੁਣ ਜਦੋਂ ਧਰਮ ਨੂੰ ਖਤਰਾ ਹੈ ਤੇ ਮੈਂ ਆਇਆ।
ਹੂੰ ਹੂੰ
ਹੁਣ ਸਵਾਲ ਇਹ ਖੜਾ ਹੁੰਦਾ ਕਿ ਜਦੋਂ ਕ੍ਰਿਸ਼ਨ ਭਗਵਾਨ ਆਉਂਦੇ ਨੇ ਉਦੋਂ ਧਰਮ ਨੂੰ ਖਤਰਾ ਕਿਹੜਾ ਹੈ?
ਜੀ। ਹੂੰ
ਇੱਕ ਸਵਾਲ ਹੈ ਕਿ ਧਰਮ ਨੂੰ ਉਸ ਵੇਲੇ ਖਤਰਾ ਕਿਹੜਾ ਹੈ?
ਹੂੰ
ਕਿਉਂ ਕ੍ਰਿਸ਼ਨ ਭਗਵਾਨ ਇਹ ਕਹਿੰਦੇ ਨੇ ਕਿ ਜਦੋਂ ਧਰਮ ਨੂੰ ਖਤਰਾ ਹੈ ਤੇ ਮੈਂ ਆਉਣਾ, ਤੇ ਹੁਣ ਧਰਮ ਨੂੰ ਖਤਰਾ ਤੇ ਮੈਂ ਆਇਆ? ਉਹ ਖਤਰਾ ਉਸ ਪਦਾਰਥਵਾਦੀ ਫਲਸਫੇ ਤੋਂ, ਉਹ ਖਤਰਾ ਅਨਈਸ਼ਵਰਵਾਦੀ ਬੁੱਧ ਧਰਮ ਤੋਂ ਹੈ।
ਜੀ।
ਸੋ ਇਸ ਕਰਕੇ ਜਿਹੜੀ ਟੋਟਲ ਮਹਾਭਾਰਤ ਦੀ ਫਿਲਾਸਫੀ ਹੈ ਉਹ ਉਸ ਵੇਲੇ ਲਿਖੀ ਗਈ ਹੈ ਜਦੋਂ ਬੁੱਧ ਧਰਮ ਜਿਹੜਾ ਆ ਉਹ ਆਪਣੀ ਇੱਕ ਹੋਂਦ, ਆਪਣਾ ਫਲਸਫਾ ਜਿਹੜਾ ਉਹ ਲੋਕਾਂ 'ਚ ਸਥਾਪਿਤ ਕਰ ਬੈਠਾ।
ਜੀ। ਜੀ।
ਜਦੋਂ ਬੁੱਧ ਧਰਮ ਦਾ ਫਲਸਫਾ ਆ ਗਿਆ ਤੇ ਉਸ ਵੇਲੇ ਜਿਹੜਾ ਹਿੰਦੂ ਧਰਮ ਹੈ ਉਹਨੇ ਜੋ ਕੁਝ ਗ੍ਰਹਿਣ ਕੀਤਾ ਬੁੱਧ ਧਰਮ ਤੋਂ, ਜਿਹਦਾ ਵਿਰੋਧ ਕਰਦਾ ਹੈ, ਉਹਦੇ ਤੋਂ ਜੋ ਕੁਝ ਗ੍ਰਹਿਣ ਕੀਤਾ ਉਹਦੇ ਤੋਂ ਅੱਗੇ ਚੱਲਦਾ ਹੈ।
ਹੂੰ ਜੀ।
ਮੈਂ ਇਹੋ ਹੀ ਹਿੰਦੂ ਧਰਮ ਦੀ ਇੱਕ ਖਾਸ ਜਿਹੜੀ ਹੈ ਉਹ ਵਿਲੱਖਣਤਾ ਸਮਝਦਾ ਕਿ ਹਿੰਦੂ ਧਰਮ ਨੇ ਬੁੱਧ ਧਰਮ ਨਾਲ ਟਕਰਾਉਣਾ ਹੈ, ਉਹਨੂੰ ਉਹਨੇ ਖਤਮ ਕਰਨਾ ਹੈ ਔਰ ਉਹ ਉਹਦੇ ਤੋਂ ਗ੍ਰਹਿਣ ਕਰ ਰਿਹਾ।
ਜੀ। ਹੂੰ
ਹਿੰਦੂ ਧਰਮ ਬੁੱਧ ਧਰਮ ਤੋਂ ਗ੍ਰਹਿਣ ਕਰ ਰਿਹਾ ਤੇ ਉਹੀ ਸਭ ਕੁਝ ਦਾ ਜਵਾਬ ਜਿਹੜਾ ਆ ਉਹ ਮਹਾਭਾਰਤ ਵਿੱਚ ਦੇ ਰਿਹਾ।
ਜੀ।
ਸੋ ਇਹ ਤੀਸਰਾ ਯੁੱਗ ਹੈ। ਇਹਨਾਂ ਇਸ ਯੁੱਗ ਦੇ ਵਿੱਚ ਜਿਵੇਂ ਪਹਿਲੇ ਯੁੱਗ 'ਚ ਇਕੱਲੇ ਬ੍ਰਾਹਮਣ ਜਿਹੜੇ ਨੇ ਭਗਤੀ ਕਰਦੇ ਨੇ, ਤ੍ਰੇਤਾ ਯੁੱਗ ਵਿੱਚ ਕਸ਼ੱਤਰੀ ਜਿਹੜਾ ਉਹ ਭਗਤੀ ਕਰਦਾ, ਇਹਦੇ ਵਿੱਚ ਵੈਸ਼ ਵੀ ਜਿਹੜਾ ਆ ਉਹ ਭਗਤੀ ਕਰਦਾ ਹੈ।
ਜੀ। ਭਗਤੀ ਕਰਦਾ ਹੈ ਜੀ।
ਇਸ ਯੁੱਗ ਵਿੱਚ ਵੀ ਸ਼ੂਦਰ ਨੂੰ ਭਗਤੀ ਕਰਨ ਦਾ ਹੱਕ ਨਹੀਂ।
ਹੂੰ
ਜਿਹੜੀ ਭਗਤੀ ਬਾਰੇ ਪ੍ਰਵਚਨ ਧਾਰਮਿਕ ਇਹ ਹੈ ਕਿ ਜੇ ਭਗਤੀ ਕਰੋਗੇ ਤਾਂ ਸਾਧਨ ਸੰਪੰਨ ਜਿਹੜੇ ਲੋਕ ਨੇ ਉਹਨਾਂ ਦੇ ਘਰੇ ਤੁਸੀਂ ਪੈਦਾ ਹੋ ਸਕਣਾ, ਕਿਉਂਕਿ ਸਰੀਰ ਜਿਹੜਾ ਮਰਦਾ ਹੈ, ਆਤਮਾ ਤੇ ਮਰਦੀ ਨਹੀਂ।
ਜੀ। ਬਿਲਕੁਲ।
ਜੇ ਆਤਮਾ ਨਹੀਂ ਮਰਦੀ ਤੇ ਇਹ ਆਤਮਾ ਨੇ ਕਿਸੇ ਹੋਰ ਜੀਵ ਚ ਪ੍ਰਵੇਸ਼ ਕਰਨਾ ਹੈ। ਸੋ ਇਸ ਫਲਸਫੇ ਦੇ ਤਹਿਤ ਇਸ ਯੁੱਗ ਦੇ ਵਿੱਚ ਵੀ ਸ਼ੂਦਰ ਨੂੰ ਭਗਤੀ ਕਰਨ ਦਾ ਹੱਕ ਪ੍ਰਾਪਤ ਨਹੀਂਗਾ।
ਜੀ।
ਹੁਣ ਇਹ ਤੋਂ ਬਾਅਦ ਜਦੋਂ ਕ੍ਰਿਸ਼ਨ ਭਗਵਾਨ ਦੀ ਮੌਤ ਹੁੰਦੀ ਹੈ, ਕ੍ਰਿਸ਼ਨ ਭਗਵਾਨ ਦੀ ਮੌਤ ਤੋਂ ਬਾਅਦ ਜਦੋਂ ਆਰੰਭ ਹੁੰਦਾ ਹੈ ਕਲਯੁਗ ਦਾ, ਉਸ ਵੇਲੇ ਜਿਹੜਾ ਸ਼ੂਦਰ ਹੈ ਉਹਨੂੰ ਵੀ ਭਗਤੀ ਦਾ ਹੱਕ ਪ੍ਰਾਪਤ ਹੈ।
ਹੂੰ ਜੀ। ਹੂੰ।
ਸੋ ਜਦੋਂ ਭਗਤੀ ਦਾ ਹੱਕ ਪ੍ਰਾਪਤ ਕਰਨਾ ਹੀ ਸਾਰਿਆਂ ਤੋਂ ਵੱਡੀ ਪ੍ਰਾਪਤੀ ਕਹੀ ਗਈ ਕਿ ਜੇ ਭਗਤੀ ਦੇ ਨਾਲ ਹੀ ਅਗਲਾ ਜਨਮ ਮਿਲਣਾ ਹੈ, ਜੇ ਆਹ ਜਨਮ ਇੱਕ ਪਰਛਾਵਾਂ ਆ, ਸੱਚਾਈ ਨੀਗਾ, ਸੁਪਨਾ ਆ, ਤੇ ਸੱਚਾ ਜਨਮ ਤੇ ਸੱਚੇ ਯੁੱਗ 'ਚ ਜਾਣ ਲਈ ਸਾਨੂੰ ਭਗਤੀ ਕਰਨੀ ਪੈਣੀ ਹੈ, ਤੇ ਕਲਯੁਗ ਵਿੱਚ ਭਗਤੀ ਜਿਹੜੀ ਹੈ ਉਹ ਸ਼ੂਦਰ ਕਰ ਸਕਦਾ ਹੈ।
ਜੀ। ਜੀ।
ਸੋ ਅੰਬੇਡਕਰ ਹੋਰਾਂ ਦਾ ਇਹ ਕਹਿਣਾ ਕਿ ਜਿਹੜਾ ਕਲਯੁਗ ਹੈ ਇਹ ਸਾਨੂੰ ਸਤਯੁਗ ਨਾਲੋਂ, ਤ੍ਰੇਤਾ ਯੁੱਗ ਨਾਲੋਂ ਤੇ ਦਵਾਪਰ ਯੁੱਗ ਨਾਲੋਂ ਬਿਹਤਰ ਹੈ ਕਿ ਇੱਥੇ ਜਿਹੜਾ ਇੱਕ ਸ਼ੂਦਰ ਹੈ ਉਹ ਭਗਤੀ ਕਰਨ ਦੇ ਸਮਰੱਥ ਹੈ, ਉਹ ਭਗਤੀ ਕਰ ਸਕਦਾ ਹੈ।
ਜੀ। ਹੂੰ। ਜੀ ਬਿਲਕੁਲ। ਇਸੇ ਤਰ੍ਹਾਂ ਸਰ, ਪਦਾਰਥਵਾਦੀ ਤੇ ਭਾਵਵਾਦੀ ਜਿਹੜੇ ਫਲਸਫੇ ਨੇ, ਇਹਨਾਂ ਦੋਨਾਂ ਨੇ ਹੀ ਚਾਰੋਂ ਯੁੱਗਾਂ ਦੀ ਗੱਲ ਕੀਤੀ ਹੈ। ਸੋ ਸਰ, ਗੱਲ ਕਰੀਏ ਵੱਖਰਤਾ ਤੇ ਸਾਂਝ ਦੀ, ਤਾਂ ਕੀ ਕੀ ਵੱਖਰਤਾ ਤੇ ਕੀ ਕੀ ਸਾਂਝ ਹੈ ਇਹਨਾਂ ਦੋਨਾਂ?
ਦੇਖੋ, ਜਿਹੜਾ ਪਦਾਰਥਵਾਦੀ ਫਲਸਫਾ ਹੈ ਉਹ ਹਿੰਦੁਸਤਾਨ ਦੇ ਵਿੱਚ ਉਹਦਾ ਆਪਣਾ ਇੱਕ ਬੜਾ ਸ਼ਾਨਾਮੱਤਾ ਇਤਿਹਾਸ ਹੈ।
ਜੀ। ਹੂੰ। ਜੀ।
ਲੋਕਾਇਤ ਦਰਸ਼ਨ ਉਹਦੀ ਇੱਕ ਵੱਡੀ ਉਦਾਹਰਨ ਅਸੀਂ ਦੇਖਦੇ ਹਾਂ। ਉਹਦੇ ਵਿੱਚ ਸਾਡੇ ਕੋਲ ਬੁੱਧ ਧਰਮ ਹੈ ਜਿਹੜਾ ਅਨੀਸ਼ਵਰਵਾਦੀ ਧਰਮ ਹੈ, ਜਿਹੜਾ ਪਦਾਰਥਵਾਦੀ ਫਲਸਫੇ ਤੇ ਖੜਾ ਹੈ।
ਜੀ।
ਜੇ ਅੱਜ ਵੀ ਅਸੀਂ ਬੁੱਧ ਦੇ ਬੁੱਧ ਕਾਨੂੰਨ ਨੂੰ ਸਮਝੀਏ ਤਾਂ ਮਨੁੱਖ ਇੱਕ ਪਦਾਰਥ ਹੈ ਤੇ ਪਦਾਰਥ ਦਾ ਹੀ ਪਸਾਰਾ ਆ।
ਹੂੰ।
ਪਦਾਰਥ ਆਪਣਾ ਰੂਪ ਬਦਲਦਾ ਹੈ, ਆਕਾਰ ਬਦਲਦਾ ਹੈ ਤੇ ਗਤੀਸ਼ੀਲ ਹੈ।
ਹੂੰ।
ਸੋ ਇਸੇ ਸੰਦਰਭ ਵਿੱਚ ਅੱਜ ਦੀ ਜਿਹੜੀ ਪਦਾਰਥਵਾਦੀ ਸੋਚ ਹੈ, ਜਿਹਦੇ ਅਨੁਯਾਈ ਵੱਡੇ ਪੱਧਰ ਤੇ ਮਾਰਕਸਵਾਦੀ ਸੋਚ ਵਾਲੇ ਲੋਕ ਨੇ, ਉਹ ਵੀ ਕਹਿੰਦੇ ਨੇ ਕਿ ਚਾਰ ਯੁੱਗ ਹੋਏ ਨੇ।
ਜੀ। ਹੂੰ।
ਪਹਿਲਾ ਯੁੱਗ ਮੁੱਢਲਾ ਸਾਮਵਾਦੀ ਯੁੱਗ ਹੈ। ਮੁੱਢਲੇ ਸਾਮਵਾਦੀ ਯੁੱਗ ਵਿੱਚ ਕੋਈ ਪ੍ਰਾਪਰਟੀ ਕਿਸੇ ਦੀ ਨਹੀਂ, ਸਾਰਾ ਕੁਝ ਸਾਂਝਾ ਹੈ ਤੇ ਉੱਥੇ ਕੋਈ ਕਿਸੇ ਦੀ ਲੁੱਟ ਨਹੀਂ ਕਰਦਾ।
ਹੂੰ। ਜੀ।
ਬੇਸਿਕ ਲੋੜਾਂ ਲਈ ਮਨੁੱਖ ਜਿਹੜਾ ਇੱਕ ਝੁੰਡ 'ਚ ਰਹਿੰਦਾ ਹੈ ਤੇ ਉਸ ਝੁੰਡ ਵਿੱਚ ਉਹਨਾਂ ਦੀਆਂ ਤਕੜੇ ਦੀਆਂ ਮਾੜੇ ਦੀਆਂ ਕੋਈ ਆਪਸ 'ਚ ਲੜਾਈਆਂ ਨਹੀਂ ਹੁੰਦੀਆਂ, ਸਾਰੇ ਇਕੱਠੇ ਰਹਿੰਦੇ ਨੇ ਤੇ ਜੋ ਖਾਂਦੇ ਨੇ ਆਪਸ 'ਚ ਵੰਡ ਵੱਟ ਕੇ ਖਾ ਲੈਂਦੇ ਨੇ।
ਜੀ। ਹੂੰ।
ਸੋ ਜਿਸ ਤਰ੍ਹਾਂ ਹਿੰਦੂ ਧਰਮ ਦਿਆਂ ਵਿੱਚ ਅਸੀਂ ਉਹਨੂੰ ਸਤਯੁਗ ਆਖਿਆ, ਇਸ ਵਿੱਚ ਮਾਰਕਸਵਾਦੀ ਫਲਸਫੇ ਵਿੱਚ ਅਸੀਂ ਉਹਨੂੰ ਮੁੱਢਲਾ ਆ ਜਿਹੜਾ ਉਹ ਸਮਾਜਵਾਦੀ ਜਾਂ ਸਾਮਵਾਦੀ ਜਿਹੜਾ ਉਹ ਯੁੱਗ ਆਖਦੇ ਆ।
ਹੂੰ। ਜੀ।
ਜਿਹੜੇ ਪਦਾਰਥਵਾਦੀ ਯੁੱਗ ਵਿੱਚ ਦੂਸਰਾ ਯੁੱਗ ਉਹ ਆਉਂਦਾ ਹੈ ਜਿਹਦੇ ਵਿੱਚ ਪ੍ਰਾਪਰਟੀ ਦਾ ਜਿਹੜਾ ਆ ਉਹ ਹੱਕ ਜਿਹੜਾ ਆ ਉਹ ਤਕੜੇ ਲੋਕ ਰੱਖਣਾ ਚਾਹੁੰਦੇ ਨੇ, ਜਿਹਦੇ 'ਚ ਗੁਲਾਮ ਪ੍ਰਥਾ ਸ਼ੁਰੂ ਹੁੰਦੀ ਹੈ, ਜਿਹਦੇ 'ਚ ਰਾਜ ਹੋਂਦ ਚਾਹੁੰਦਾ, ਨਿੱਕੇ ਨਗਰ ਰਾਜ ਹੋਂਦ ਚਾਹੁੰਦੇ ਨੇ।
ਜੀ। ਹੂੰ। ਜੀ।
ਇੱਧਰੋਂ ਤ੍ਰੇਤਾ ਯੁੱਗ ਹੈ, ਉਧਰ ਮੁੱਢਲਾ ਗੁਲਾਮਦਾਰੀ ਯੁੱਗ ਹੈ। ਗੁਲਾਮਦਾਰੀ ਯੁੱਗ ਵਾਹਿਦ ਇੱਕ ਐਸਾ ਯੁੱਗ ਹੈ ਜਿਹਦੇ ਵਿੱਚ ਮਨੁੱਖ ਨੂੰ ਡੰਗਰਾਂ ਵਾਂਗੂ ਖਰੀਦਿਆ ਤੇ ਵੇਚਿਆ ਜਾ ਸਕਦਾ ਹੈ।
ਜੀ।
ਤੀਸਰਾ ਯੁੱਗ ਇੱਥੇ ਜ਼ਗੀਰਦਾਰੀ ਯੁੱਗ ਹੈ, ਉਧਰ ਜਿਹੜਾ ਆ ਉਹ ਦੁਆਪਰ ਦਾ ਯੁੱਗ ਹੈ। ਜ਼ਗੀਰਦਾਰੀ ਯੁੱਗ ਤੇ ਦੁਆਪਰ ਦੇ ਯੁੱਗ ਦੇ ਲੱਛਣ ਸਾਂਝੇ ਨੇ ਕਿ ਖੇਤੀਬਾੜੀ ਹੁੰਦੀ ਹੈ, ਖੇਤੀਬਾੜੀ ਤੇ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਨੇ ਉਹ ਖੇਤੀ ਨਾਲ ਜੁੜੇ ਹੋਏ ਮਜ਼ਦੂਰ ਨੇ। ਇਸ ਤੋਂ ਬਾਅਦ ਜਿਹੜਾ ਹੈ ਉਧਰ ਪੂੰਜੀਵਾਦੀ ਪਦਾਰਥਵਾਦ ਬਾਅਦ ਪੂੰਜੀਵਾਦੀ ਯੁੱਗ ਆਉਂਦਾ ਹੈ ਤੇ ਇੱਧਰ ਕਲਯੁੱਗ ਹੈ।
ਜੀ।
ਕਲਯੁੱਗ ਦਾ ਮਤਲਬ ਇੱਧਰ ਇਹ ਹੈ ਕਿ ਕਲਾ ਦਾ ਯੁੱਗ ਹੈ।
ਹੂੰ।
ਕਲਾ ਦਾ ਮਤਲਬ ਇਹ ਹੈ ਕਿ ਕਲ ਪੁਰਜਿਆਂ ਦਾ ਯੁੱਗ ਹੈ।
ਜੀ।
ਸੋ ਇਸ ਨੂੰ ਅਸੀਂ ਇਸ ਰੂਪ ਵਿੱਚ ਸਮਝਦੇ ਹਾਂ ਕਿ ਪਦਾਰਥਵਾਦੀ ਤੇ ਭਾਵਵਾਦੀ ਫਲਸਫਿਆਂ ਦੋਨਾਂ ਦੇ ਵਿੱਚ ਹੀ ਚਾਰ ਯੁੱਗਾਂ ਦਾ ਜਿਹੜਾ ਆਪਸੀ ਸਾਂਝਾ ਲੱਛਣ ਹੈਗੇ ਨੇ।
ਜੀ ਜੀ ਬਿਲਕੁਲ। ਇਸੇ ਤਰ੍ਹਾਂ ਸਰ ਗੱਲ ਕਰੀਏ ਰਮਾਇਣ ਦੇ ਸਮੇਂ ਵਿੱਚ ਸੰਬੂਕ ਤੇ ਮਹਾਭਾਰਤ ਦੇ ਸਮੇਂ ਦੇ ਵਿੱਚ ਏਕਲੱਵਿਆ ਜਿਹੜਾ ਹੈ ਉਹ ਕਿਉਂ ਹਿੰਦੂ ਧਰਮ ਦੀ ਭੇਂਟਾ ਚੜੇ ਹਨ?
ਦੇਖੋ, ਇਹ ਗੱਲ ਭਾਰਤੀ ਧਰਮ ਸ਼ਾਸਤਰਾਂ ਵਿੱਚ, ਹਿੰਦੂ ਧਰਮ ਸ਼ਾਸਤਰਾਂ 'ਚ ਹੀ ਪਈ ਹੈ।
ਹੂੰ ਜੀ।
ਰਮਾਇਣ ਦੇ ਉੱਤਰਕਾਂਡ ਵਿੱਚ ਸੰਬੂਕ ਦਾ ਜ਼ਿਕਰ ਆਉਂਦਾ ਹੈ।
ਹੂੰ।
ਉਹ ਇੱਕ ਕਹਿੰਦੇ ਨੇ ਕਿ ਇੱਕ ਦਲਿਤ ਨੌਜਵਾਨ ਸੀ ਜਿਹੜਾ ਦਰਖਤ ਤੇ ਆਪਣੇ ਆਪ ਨੂੰ ਪੁੱਠਿਆਂ ਟੰਗ ਕੇ ਭਗਤੀ ਕਰ ਰਿਹਾ ਸੀ ਤੇ ਜਿਹੜਾ ਇਸ ਆਸ ਵਿੱਚ ਸੀ ਕਿ ਉਹ ਸਰੀਰ ਦੇ ਸਮੇਤ ਇਸ ਸਵਰਗ ਲੋਕ ਵਿੱਚ ਜਾਏਗਾ।
ਜੀ। ਹੂੰ। ਜੀ।
ਇਸੇ ਸਮੇਂ ਦੌਰਾਨ ਆਖਦੇ ਨੇ ਕਿ ਇੱਕ ਬ੍ਰਾਹਮਣ ਦਾ ਨੌਜਵਾਨ ਲੜਕੇ ਦੀ ਮੌਤ ਹੋ ਗਈ। ਬ੍ਰਾਹਮਣ ਰਾਮ ਦੇ ਦਰਬਾਰ ਤੇ ਆਇਆ ਤੇ ਉਹਨੇ ਆ ਕੇ ਹਾਲ ਪਾਰਿਆ ਭਾਈ ਕਿ ਮੇਰਾ ਨੌਜਵਾਨ ਪੁੱਤਰ ਬਿਨਾਂ ਕਿਸੇ ਕਾਰਨ ਦੇ ਮਰ ਗਿਆ ਹੈ ਤੇ ਇਹਦੀ ਜਾਂਚ ਕੀਤੀ ਜਾਵੇ।
ਹੂੰ। ਜੀ ਜੀ।
ਜਦੋਂ ਜਾਂਚ ਕੀਤੀ ਤਾਂ ਰਾਮ ਨੇ ਪਾਇਆ ਕਿ ਇੱਕ ਸ਼ੂਦਰ ਜਿਹੜਾ ਹੈ ਉਹ ਭਗਤੀ ਕਰ ਰਿਹਾ ਹੈ, ਇਸ ਕਰਕੇ ਉਸ ਬ੍ਰਾਹਮਣ ਦਾ ਪੁੱਤਰ ਮਰ ਗਿਆ।
ਹੂੰ।
ਸੋ ਇਸ ਕਰਕੇ ਸੰਬੂਕ ਦਾ ਵਧ ਕਰ ਦਿੱਤਾ ਗਿਆ ਤੇ ਉਧਰ ਬ੍ਰਾਹਮਣ ਦਾ ਪੁੱਤਰ ਜਿਹੜਾ ਉਹ ਜਿੰਦਾ ਹੋ ਗਿਆ।
ਜੀ। ਹੂੰ।
ਇਹ ਗੱਲ ਉਸ ਗੱਲ ਦਾ ਪ੍ਰਮਾਣ ਹੈ ਕਿ ਸ਼ੂਦਰ ਨੂੰ ਮਤਲਬ ਤ੍ਰੇਤਾ ਯੁੱਗ ਵਿੱਚ ਭਗਤੀ ਕਰਨ ਦਾ ਹੱਕ ਨਹੀਂਗਾ।
ਹੂੰ।
ਇਦਾਂ ਦੀ ਹੀ ਉਦਾਹਰਨ ਜਿਹੜੀ ਹੈ ਉਹ ਮਹਾਭਾਰਤ ਚ ਆਉਂਦੀ ਹੈ ਇਕਲੱਵਿਆ ਦੀ। ਇਕਲੱਵਿਆ ਬੜਾ ਮਸ਼ਹੂਰ ਇੱਕ ਤੀਰੰਦਾਜ਼ ਹੈ ਜਿਹੜਾ ਦਰੋਣਾਚਾਰੀਆ ਤੋਂ ਤੀਰ ਚਲਾਉਣਾ ਸਿੱਖਦਾ ਹੈ, ਜਿਹਨੇ ਦਰੋਣਾਚਾਰੀਆ ਦੇ ਪਰਿਵਾਰ ਦੀ ਮੁਸੀਬਤ ਵੇਲੇ ਮਦਦ ਕੀਤੀ ਹੁੰਦੀ ਹੈ।
ਜੀ।
ਤੇ ਜਦੋਂ ਉਹ ਅਰਜਨ ਦੇ ਬਰਾਬਰ ਦਾ ਤੀਰ ਨਿਸ਼ਾਨੇਬਾਜ਼ ਬਣ ਕੇ ਨਿਭਦਾ ਹੈ ਤਾਂ ਗੁਰੂ ਦਰੋਣਾਚਾਰੀਆ ਨੂੰ ਲੱਗਦਾ ਕਿ ਜੇ ਯੁੱਧ 'ਚ ਇਹ ਅਰਜਨ ਦੇ ਖਿਲਾਫ ਹੋਇਆ ਤੇ ਅਰਜਨ ਦੀ ਇਹ ਜਿਹੜੀ ਫੌਜ ਆ ਉਹ ਲਈ ਇਹ ਚੈਲੰਜ ਬਣੇਗਾ, ਕਿਉਂ ਨਾ ਇਹਦਾ ਜਿਹੜਾ ਅੰਗੂਠਾ ਆ ਉਹ ਅਸੀਂ ਇਹ ਦੱਖਣਾ 'ਚ ਲੈ ਲਈਏ।
ਹੂੰ। ਜੀ। ਹੂੰ।
ਸੋ ਜਿੱਥੇ ਸੰਬੂਕ ਦੀ ਸ਼ਹਾਦਤ ਹੁੰਦੀ ਹੈ ਉੱਥੇ ਦਰੋਣਾਚਾਰੀਆ ਨੂੰ ਆਪਣਾ ਅੰਗੂਠਾ ਜਿਹੜਾ ਆ ਉਹ ਗੁਰੂ ਦਕਸ਼ਣਾ 'ਚ ਭੇਟਾ ਕਰਨਾ ਪੈਂਦਾ।
ਜੀ।
ਸੋ ਇਸ ਕਰਕੇ ਇਹ ਦੋਨਾਂ ਯੁੱਗਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਇਹ ਇਸ ਗੱਲ ਦਾ ਪ੍ਰਤੀਕ ਨੇ ਕਿ ਜਿਹੜਾ ਸ਼ੂਦਰ ਹੈ ਉਹ ਸਵਰਨ ਜਾਤੀਆਂ ਦੇ ਬਰਾਬਰ ਦੇ ਅਧਿਕਾਰ ਦੇ ਹੱਕ ਤੋਂ ਵਾਂਚਿਤ ਹੈ।
ਹੂੰ। ਜੀ ਸਰ, ਇੱਕ ਆਖਰੀ ਸਵਾਲ ਮੈਂ ਇੱਕ ਬੁੱਕ ਨਾਲ ਸੰਬੰਧਿਤ ਕਰਾਂਗੀ ਕਿ ਮਹਾਭਾਰਤ ਤੱਕ ਪਹੁੰਚਦੇ ਪਹੁੰਚਦੇ ਜਿਹੜਾ ਬੁੱਧ ਧਰਮ ਹੈ ਉਸ ਦਾ ਕੀ ਰੋਲ ਰਿਹਾ?
ਦੇਖੋ, ਜੇ ਮਹਾਭਾਰਤ ਤੱਕ ਬੁੱਧ ਧਰਮ ਨਾ ਆਉਂਦਾ ਤਾਂ ਮਹਾਭਾਰਤ ਨਹੀਂ ਸੀ ਹੋਣਾ।
ਜੀ ਹੂੰ
ਮਹਾਭਾਰਤ ਬੇਸਿਕਲੀ ਦੋ ਚਚੇਰੇ ਭਰਾਵਾਂ ਦਾ ਯੁੱਧ ਹੀ ਨਿਗਾ।
ਹੂੰ
ਮਹਾਭਾਰਤ ਬੇਸਿਕਲੀ ਇੱਕ ਉੱਠ ਰਹੀ ਪਦਾਰਥਵਾਦੀ ਸੋਚ ਦੇ ਖਿਲਾਫ ਹਿੰਦੂਇਜ਼ਮ ਦਾ ਪੈਗਾਮ ਹੈ।
ਜੀ ਹੂੰ
ਜਿਹੜੀ ਪਦਾਰਥਵਾਦੀ ਸੋਚ ਉਸ ਯੁੱਗ 'ਚ ਪੈਦਾ ਹੋਈ, ਤ੍ਰੇਤਾ ਯੁੱਗ ਦੇ ਵਿੱਚ ਪੈਦਾ ਹੋਈ, ਤ੍ਰੇਤਾ ਯੁੱਗ ਦੇ ਆਖਰੀ ਪਹਿਰ 'ਚ ਪੈਦਾ ਹੋਈ, ਉਹਦਾ ਜਵਾਬ ਹੈ ਮਹਾਭਾਰਤ।
ਹੂੰ
ਇਸ ਕਰਕੇ ਭਾਰਤ ਵਿੱਚ ਜੇ ਹਿੰਦੂ ਧਰਮ ਦੀ ਟੋਟਲ ਸਥਿਤੀ ਨੂੰ ਸਮਝਣਾ ਹੈ ਤਾਂ ਸਾਨੂੰ ਬੁੱਧ ਧਰਮ ਨੂੰ ਤੇ ਪਦਾਰਥਵਾਦੀ ਫਲਸਫੇ ਨੂੰ ਸਮਝਣਾ ਪਏਗਾ, ਜਿਹਦਾ ਜਵਾਬ ਬੇਸਿਕਲੀ ਮਹਾਭਾਰਤ ਵਿੱਚ ਦਰਜ ਹੈ।
ਹੂੰ ਜੀ ਦਰਜ ਹੈਗਾ ਜੀ, ਬਿਲਕੁਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਹਿੰਦੂ ਧਰਮ ਦੇ ਰਹੱਸ ਬਾਰੇ ਗੱਲਬਾਤ ਕੀਤੀ ਹੈ। ਬਹੁਤ ਹੀ ਮਹੱਤਵਪੂਰਨ ਕਿਤਾਬ ਹੈ, ਤੁਹਾਨੂੰ ਸਾਰਿਆਂ ਨੂੰ ਇਹ ਕਿਤਾਬ ਜਿਹੜੀ ਹੈ ਪੜ੍ਹ ਲੈਣੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਸਾਡਾ ਪ੍ਰੋਗਰਾਮ ਵੀ ਤੁਸੀਂ ਜ਼ਰੂਰ ਦੇਖਿਓ। ਹੋਪ ਕਰਾਂਗੇ ਕਿ ਤੁਹਾਨੂੰ ਸਾਡਾ ਪ੍ਰੋਗਰਾਮ ਜ਼ਰੂਰ ਪਸੰਦ ਆਵੇ। ਸਰ, ਤੁਸੀਂ ਵੀ ਬਹੁਤ ਸਾਰੀ ਜਾਣਕਾਰੀ ਦਿੱਤੀ ਹੈ ਇਸ ਬੁੱਕ ਦੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਨੂੰ।
ਧੰਨਵਾਦ ਜੀ।
ਜੀ, ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਨਵੀਂ ਬੁੱਕ ਲੈ ਕੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਨਮਸਕਾਰ।
ਨਮਸਕਾਰ।